ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ। ਬਾਈਆਂ ਕੋਲੇ ਤੀਜਾ ਚੌਥਾ ਸੂਆ ਮੱਝ ਵਿਕਾਊ ਆ, ਚੌਦਾਂ ਪੰਦਰਾਂ ਕਿਲੋ ਦੁੱਧ ਦੀ ਕੰਪੈਸਿਟੀ ਆ, ਪੰਜ ਚਾਰ ਦਿਨ ਲਊਗੀ। ਆਹ ਥਣ ਲੇਵਾ ਨੇੜੇ ਤੋਂ ਚੈੱਕ ਕਰ ਲਓ। ਆਹ ਦੇਖੋ ਜੀ, ਪੂਰੀ ਸਾਈਜ਼ ਦੀ, ਸਿੰਗ ਖੁੱਲ੍ਹਾ ਗੋਲ ਆ ਗਿਆ। ਆਹ ਥਣ ਲੇਵਾ ਨੇੜੇ ਤੋਂ ਚੈੱਕ ਕਰ ਲਓ, ਪੂਰੀ ਟੌਪ ਦੀ, ਪੂਰੀ ਜਾਤ ਵਾਲੀ ਮੈਂਹ ਆ। ਤੇ ਦੇਖੋ ਜੀ, ਕਰ ਲਓ ਸੰਪਰਕ ਬਾਈਆਂ ਨਾਲ। ਬਾਈਆਂ ਦਾ ਨੰਬਰ ਹੈਗਾ ਨੜਿਨਵੇਂ ਇੱਕ ਛਪੰਜਾ ਸਤਾਰਾਂ ਛੇ ਸੌ ਅਠਾਰਾਂ। ਆਹ ਕਰ ਲਓ ਜੀ ਚੈੱਕ, ਪੂਰੀ ਟੌਪ ਦੀ ਝੋਟੀ ਹੈਗੀ। ਤੀਜੇ ਸੂਏ 'ਚ ਚੌਥੇ ਸੂਏ ਹੋਊਗੀ ਲਾਸਟ। ਹੋਰ ਵੀਰੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਕਰ ਦਿਆ ਕਰੋ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਪੂਰੀ ਟੌਪ ਦੀ ਹੈਗੀ, ਦੁੱਧ ਦੁੱਧ ਦਿਨ ਕੱਟ ਜੂਗੀ, ਸੱਤ ਅੱਠ ਦੁੱਧ ਦੇ ਦੂਗੀ ਵੀਰੇ ਪੂਰੇ ਵਧੀਆ। ਆਹ ਥਣ ਲੇਵਾ ਤੁਸੀਂ ਨੇੜੇ ਤੋਂ ਚੈੱਕ ਕਰ ਲਓ, ਪੂਰਾ ਵਧੀਆ, ਪੂਰੇ ਥਣ ਗੈਪ 'ਚ, ਦੁੱਧ ਵਾਲੀ, ਚੰਗੇ ਕੱਦ ਕਾਠ ਦੀ, ਵੱਡੇ ਦੀ, ਪੂਰੀ ਟੌਪ ਦੀ ਮੱਝ ਹੈਗੀ ਤੇ ਪੂਰੀ ਬਰੀਡ ਵਾਲੀ ਆ, ਪੂਰੇ ਸਿਰਾ। ਆ ਦੇਖੋ ਕੱਦ ਕਾਠ, ਪਿੱਛੇ ਤੋਂ ਪੁੜੇ ਪੁੜੇ ਪੂਰੇ ਚੌੜੇ ਪਏ ਆ ਤੇ ਪੂਰੀ ਇੱਕ ਨੰਬਰ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਕਿ ਨਵੀਂ ਵੀਡੀਓ ਨਾਲ।